ਹਾਈ ਪਾਵਰ ਕਮੇਟੀ ਦੀ Dallewal ਦੇ ਨਾਲ ਮੀਟਿੰਗ ਜਿਹੜੀ ਬੇਸਿੱਟਾ ਰਹੀ ਹੈ ਤੇ ਢਿੱਲੋਂ ਸਾਹਿਬ, ਜਿਹੜਾ ਬਲੱਡ ਪ੍ਰੈਸ਼ਰ ਆ ਉਹ ਕਾਫੀ ਲੋ ਆ ਇਸ ਟਾਈਮ, ਕਾਫੀ ਜ਼ਿਆਦਾ ਚਿੰਤਾ ਦੇ ਵਿੱਚ ਆ। ਮੈਨੂੰ ਲੱਗਦਾ ਥੋੜਾ ਟਾਈਮ ਹੀ ਕੱਢਣਗੇ ਜਿੱਦਾਂ ਦੇ ਹਾਲਾਤ ਆ Dallewal ਸਾਹਿਬ।
ਬਿਲਕੁਲ ਜੀ, ਰਾਤ ਵੀ ਉਹਨਾਂ ਦੀ ਪੋਜੀਸ਼ਨ ਜਿਹੜੀ ਹੈਗੀ ਆ ਉਹ ਡਾਮਾਡੋਲ ਹੋ ਗਈ ਸੀ, ਖਰਾਬ ਹੋ ਗਈ ਸੀ, ਬੀਪੀ ਡਾਊਨ ਹੋ ਗਿਆ ਸੀ ਔਰ ਉਸ ਤੋਂ ਬਾਅਦ ਲਗਭਗ ਮਤਲਬ ਇਹ ਹੋ ਗਿਆ ਸੀ ਕਿ ਗਏ। ਔਰ ਫਿਰ ਵੀ ਡਾਕਟਰਾਂ ਦੀ ਆਪਾਂ ਧੰਨਵਾਦ ਕਰਦੇ ਉਹਨਾਂ ਡਾਕਟਰਾਂ ਦੀ, ਜਿਹੜੀ ਡਾਕਟਰ ਸਵੈਮਾਨ ਸਿੰਘ ਹੋਰਾਂ ਦੀ ਟੀਮ ਆ ਉਹ ਲੱਗੀ ਹੋਈ ਹੈ। ਉਹਨਾਂ ਨੇ ਪੂਰੀ ਤਰ੍ਹਾਂ ਮਤਲਬ ਆਪਣੀ ਤਨਦੇਹੀ ਨਾਲ ਮਿਹਨਤ ਕਰਕੇ ਉਹਨਾਂ ਦਾ ਬੀਪੀ ਹੈ ਜਿਹੜਾ ਉਹਨੂੰ ਫਿਰ ਥੋੜਾ ਲੈ ਆਂਦਾ।
ਜੀ ਜੀ।
ਲੇਕਿਨ ਜਿਹੜਾ ਹੈਗਾ ਜਿਹੜਾ ਮਾਸ ਹੈ ਉਹ ਹੱਡੀਆਂ ਦੇ ਨਾਲੋਂ ਅਲੱਗ ਜਿਹੜਾ ਉਹ ਛੱਡ ਰਿਹਾ ਹੱਡੀਆਂ ਨੂੰ।
ਜੀ ਜੀ।
ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਇਸ ਵੇਲੇ ਉਹ ਹੱਡੀਆਂ ਦੀ ਮੁੱਠ ਬਣੇ ਹੋਏ, ਕਿਉਂਕਿ ਜਿਹੜੀ Supreme Court ਨੇ ਇੱਕ ਕਮੇਟੀ ਬਣਾਈ ਸੀ, ਉਹ ਕਮੇਟੀ ਜਿਹੜੀ ਹੈ ਜਸਟਿਸ ਨਵਾਬ ਸਿੰਘ ਜਿਹੜੇ ਸੇਵਾ ਮੁਕਤ ਹੈ ਉਹਨਾਂ ਦੀ ਅਗਵਾਈ ਦੇ ਵਿੱਚ ਕਮੇਟੀ ਬਣੀ ਹੈ।
ਹੂੰ ਹੂੰ
ਉਹਦੇ ਵਿੱਚ ਕਈ ਲੋਕ ਵੀ ਪਾਏ ਹੋਏ। ਬਹੁਤ ਸਾਰੇ ਲੋਕ ਇਹ ਕਹਿੰਦੇ ਕਿ ਉਸ ਕਮੇਟੀ ਦੀ ਗੱਲ ਸੁਣ ਲੈਣੀ ਚਾਹੀਦੀ ਹੈ ਜੀ, ਉਹ ਕਮੇਟੀ ਦੇ ਜਾ ਕੇ ਪੇਸ਼ ਹੋਣਾ ਚਾਹੀਦਾ ਹੈ। ਕਈ ਪੱਤਰਕਾਰ ਕਹੀ
ਢਿੱਲੋਂ ਸਾਹਿਬ, ਮਾਫ ਕਰਨਾ, ਤੁਹਾਡੀ ਆਵਾਜ਼ ਘਟ ਗਈ, ਮਾੜਾ ਚੈੱਕ ਕਰਿਓ ਮਾਈਕ ਪਲੀਜ਼ ਜੀ।
ਹਾਂ, ਬਹੁਤ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਕਿ ਉਸ ਕਮੇਟੀ ਨੂੰ ਮਿਲਣਾ ਚਾਹੀਦਾ ਜਾ ਕੇ।
ਜੀ ਜੀ ਜੀ।
ਉਹ ਕਮੇਟੀ ਤੁਹਾਡੇ ਮਸਲੇ ਹੱਲ ਕਰ ਦੂ। ਪਹਿਲਾਂ ਉਹ ਇਹ ਤਾਂ ਦੇਖ ਲਓ ਵੀ ਉਸ ਕਮੇਟੀ ਦੀਆਂ ਜਿਹੜੀਆਂ ਸੇਵਾ ਸ਼ਰਤਾਂ ਕੀ ਕੀ ਹੈ ਉਹਨਾਂ ਦਾ, ਉਹਨਾਂ ਦੀ ਟਰਮਸ ਐਂਡ ਕੰਡੀਸ਼ਨਸ ਕੀ ਹੈ, ਇਹ ਦੇਖਣ ਵਾਲੀ ਚੀਜ਼ ਹੈ।
ਜੀ ਜੀ।
ਟਰਮਸ ਐਂਡ ਕੰਡੀਸ਼ਨਸ ਤਾਂ ਉਹਨਾਂ ਦੀ ਇਹ ਹੈਗੀ ਹੈ ਜੀ ਕਿ ਜਿਹੜੇ ਇਹ ਰਸਤੇ ਰੁਕੇ ਹੋਏ ਇਹਨਾਂ ਨੂੰ ਕਿਵੇਂ ਖੁਲਵਾਉਣਾ ਹੈ। ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਅਸਲ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇੱਕ ਰਿਟ ਦਾ ਫੈਸਲਾ ਕਰਦਿਆਂ ਹਰਿਆਣਾ ਸਰਕਾਰ ਨੂੰ ਹਦਾਇਤ ਦਿੱਤੀ ਸੀ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ 10 ਦਿਨਾਂ 'ਚ ਤੁਸੀਂ ਇਹ ਰਸਤੇ ਖਾਲੀ ਕਰੋ ਚਾਹੇ ਉਹ ਖਨੌਰੀ ਦਾ ਤੇ ਚਾਹੇ ਉਹ ਸ਼ੰਭੂ ਦਾ, ਤੇ ਲੋਕਾਂ ਨੂੰ ਹੱਕ ਹੈ ਕਿ ਉਹ ਦਿੱਲੀ ਜਾ ਕੇ ਆਪਣੇ ਹਾਕਮਾਂ ਦੇ ਕੋਲੇ ਰੋਣ ਪਿੱਟਣ, ਉੱਥੇ ਧਰਨਾ, ਜਲਸਾ, ਜਲੂਸ, ਮੁਜ਼ਾਹਰਾ ਜੋ ਕਰਨਾ ਹੈ ਵਿਧਾਨ ਦੇ ਮੁਤਾਬਕ ਉਹਨਾਂ ਨੂੰ ਹੱਕ ਹੈ, ਉਹ ਕਰ ਲੈਣ ਦਿਓ।
ਜੀ,
ਹਰਿਆਣਾ ਸਰਕਾਰ Supreme Court ਚਲੀ ਗਈ, Supreme Court ਨੇ ਉਹਨੂੰ ਸਟੇ ਕਰਤਾ ਤੇ ਨਾਲ ਇੱਕ ਕਮੇਟੀ ਬਣਾਤੀ ਕਿ ਜੀ ਇਹ ਕਮੇਟੀ ਹੈ ਜਿਹੜੀ, ਇਹ ਕਮੇਟੀ ਸਾਰਾ ਕੁਝ ਕਰੂਗੀ, ਇਹ ਜਾ ਕੇ ਉਹਦੇ ਬਾਰੇ ਪ੍ਰਬੰਧ ਕਰੂਗੀ, ਸੁਣੂਗੀ ਤੇ ਫਿਰ ਆਪਾਂ ਰਸਤਾ ਖੋਲ੍ਹਣ ਬਾਰੇ ਗੱਲ ਕਰਾਂਗੇ। ਸਿਰਫ ਤੇ ਸਿਰਫ ਆਹੀ ਉਹਨਾਂ ਦਾ ਕੰਮ ਹੈ ਜਿਹੜਾ ਕਮੇਟੀ ਨੂੰ ਦਿੱਤਾ ਹੋਇਆ ਹੈ ਤਾਂ ਉਸ ਕਮੇਟੀ ਨੂੰ ਪਹਿਲਾਂ Dallewal ਸਾਹਿਬ ਤੇ ਪੰਧੇਰ ਸਾਹਿਬ ਮਿਲੇ ਸੀ, ਲੇਕਿਨ ਉਹਦੀ ਕੋਈ ਕਾਰਵਾਈ ਨਹੀਂ ਕੀਤੀ।
ਜੀ।
ਫਿਰ ਉਸ ਕਮੇਟੀ ਨੂੰ ਚਿੱਠੀ ਲਿਖਤੀ ਸੀ Dallewal ਸਾਹਿਬ ਨੇ ਕਿ ਭਾਈ ਅਸੀਂ ਤੁਹਾਨੂੰ ਮਿਲੇ ਸੀ ਤੇ ਤੁਸੀਂ ਤਾਂ ਮੁੜ ਕੇ ਉੱਤਾ ਹੀ ਨਹੀਂ ਵਾਚਿਆ। ਉਹਨਾਂ ਨੇ ਹੋਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਉਹਨਾਂ ਨੇ ਮੰਨ ਲਿਆ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਪਤਾ ਲੱਗਿਆ ਗਲਤ ਹੋ ਗਿਆ ਇਹ ਤਾਂ। ਆਪਾਂ Dallewal ਸਾਹਿਬ ਦੀ ਜਾਨ ਬਚਾਉਣ ਦੀ ਗੱਲ ਕਰਦੇ ਹਾਂ, ਹੋਰ ਪਾਸੇ ਨੂੰ ਲੈ ਕੇ ਜਾ ਰਹੇ। ਤੇ ਕੱਲ ਫਿਰ ਉਸ ਕਮੇਟੀ ਨੇ ਕਲੀਅਰ ਹੀ ਕਰਤਾ ਕਿ ਸਾਨੂੰ ਸਰਕਾਰ ਨਾਲ ਗੱਲ ਕਰਨ ਦਾ ਤਾਂ ਕੋਈ ਅਖਤਿਆਰ ਹੀ ਨਹੀਂ, ਅਸੀਂ ਭਾਰਤ ਸਰਕਾਰ ਨੂੰ ਕੁਝ ਨਹੀਂ ਕਹਿ ਸਕਦੇ, ਅਸੀਂ ਤਾਂ Supreme Court ਨੂੰ ਜਾ ਕੇ ਰਿਪੋਰਟ ਕਰ ਦੇਣੀ ਹੈ ਖੈਰ ਉਹ ਕਮੇਟੀ ਆਈ, ਉਸ ਕਮੇਟੀ ਨੇ ਆ ਕੇ ਉੱਥੇ ਇਹੀ ਬੇਨਤੀ ਕੀਤੀ ਕਿ Dallewal ਸਾਹਿਬ ਤੁਸੀਂ ਇਲਾਜ ਕਰਾਓ ਜੀ, ਤੁਸੀਂ ਹਸਪਤਾਲ 'ਚ ਦਾਖਲ ਹੋ ਜਾਓ।
ਜੀ।
ਤੇ Dallewal ਸਾਹਿਬ ਨੇ ਪੂਰਨ ਜਵਾਬ ਦਿੱਤਾ, ਉਹ ਕਹਿੰਦੇ ਜੀ ਨਹੀਂ, ਮੈਨੂੰ ਆਪਣੀ ਜਾਨ ਦੇ ਨਾਲੋਂ ਕਿਸਾਨਾਂ ਦੇ ਹਿੱਤ ਜਿਹੜੇ ਆ ਉਹ ਵੱਧ ਪਿਆਰੇ ਹੈ।
ਜੀ ਜੀ।
ਮੇਰੀ ਪਹਿਲੀ ਪਹਿਲ ਜਿਹੜੀ ਹੈਗੀ ਹੈ ਕਿਸਾਨਾਂ ਦੇ ਹਿੱਤਾਂ ਲਈ ਹੈ, ਇਸ ਲਈ ਮੈਂ ਭਾਈ ਇੱਥੇ ਪਿਆ ਲਟਕੀ ਰਿਹਾ ਵਿਚਾਰਾ ਹੁਣ ਇਸ ਵੇਲੇ ਹੂੰ ਔਰ ਮੈਂ ਆਪਣਾ ਕੋਈ ਅਨਾਜ ਤਾਂ ਖਾਣਾ ਹੀ ਕੀ ਸੀ, ਮੈਂ ਕੋਈ ਇਲਾਜ ਵੀ ਨਹੀਂ ਕਰਾਊਂਗਾ।
ਜੀ ਜੀ।
ਦੂਜੇ ਪਾਸੇ ਕੱਲ੍ਹ ਇਹ ਮਾਮਲਾ Supreme Court ਦੇ ਵਿੱਚ ਵੀ ਸੀ। Supreme Court ਦੇ ਵਿੱਚ ਇਹਨਾਂ ਨੇ ਹੁਣ ਪੰਜਾਬ ਸਰਕਾਰ ਨੇ ਇੱਕ ਹੋਰ ਵੱਡਾ ਵਕੀਲ ਕਰ ਲਿਆ, ਕਪਿਲ ਸਿੱਬਲ। ਕਪਿਲ ਸਿੱਬਲ ਨੇ ਕਿ ਟਾਈਮ ਲੈਣਾ ਸੀ Supreme Court ਤੋਂ ਸੁਣਵਾਈ ਵਾਸਤੇ।
ਜੀ।
ਉਹਨਾਂ ਨੇ ਕਿਹਾ ਜੀ Supreme Court ਦੀ ਕਮੇਟੀ ਹੈ ਜਿਹੜੀ ਉਹਦੇ ਨਾਲ ਗੱਲ ਕਰਨ ਵਾਸਤੇ ਤਿਆਰ ਹੋ ਗਿਆ Dallewal ਸਾਹਿਬ, ਤੇ ਕਮੇਟੀ ਉੱਥੇ ਜਾ ਰਹੀ ਹੈ।
ਜੀ।
ਉਹ ਕਮੇਟੀ ਨੇ ਟਾਈਮ ਦਾ ਇੰਨਾ ਕੁ ਰੱਖਿਆ ਸੀ ਕਿ ਜਿਹੜੇ ਵੇਲੇ Supreme Court ਚੋਂ ਕੋਈ ਪੇਸ਼ੀ ਮਿਲ ਜੇ ਤੇ ਉਸ ਤੋਂ ਬਾਅਦ ਉਹ ਕਮੇਟੀ ਮਿਲਦੀ ਹੈ ਉਹਨਾਂ ਨੂੰ। ਉਹਨਾਂ ਨੇ ਆਪਣੀ ਗੱਲ ਸਾਰਦੀ ਤੇ ਹੁਣ 10 ਤਾਰੀਖ ਨੂੰ ਦੁਬਾਰਾ ਜਿਹੜੀ ਕੰਟੈਂਪਟ ਆਫ ਕੋਰਟ ਹੈ ਉਹਦੀ ਸੁਣਵਾਈ। Dallewal ਸਾਹਿਬ ਨੇ ਇੱਕ ਆਪਦੀ ਪਟੀਸ਼ਨ ਪਾਈ ਸੀ ਕਿ ਜਿਹੜੀ ਭਾਰਤ ਸਰਕਾਰ ਨੇ ਸਾਡੀਆਂ ਮੰਗਾਂ ਪ੍ਰਵਾਨ ਕੀਤੀਆਂ ਹੋਈਆਂ ਉਹ ਲਾਗੂ ਕਿਉਂ ਨਹੀਂ ਕਰਦੀ, ਉਹਦੇ ਬਾਰੇ ਹੁਣ 10 ਤਾਰੀਖ ਨੂੰ ਜਿਹੜੀ ਹੈਗੀ ਉਹ ਸੁਣਵਾਈ ਹੋਣੀ ਹੈ। ਸੋ ਮੈਨੂੰ ਨਹੀਂ ਲੱਗਦਾ ਕਿ ਇਹ ਅਦਾਲਤੀ ਚੱਕਰ ਦੇ ਵਿੱਚੋਂ ਕੁਝ ਨਿਕਲੂਗਾ। ਅਦਾਲਤ ਵਾਲੇ ਮਾਮਲੇ ਦੇ ਵਿੱਚ ਇਹ ਹੁੰਦਾ ਕਿ ਇਹ ਧਮਕਾਈ ਜਾਂਦੇ ਹੈ।
ਜੀ।
ਹੁਣ ਵੇਖੋ ਤੁਸੀਂ ਗੱਲ ਕਿ ਅਦਾਲਤ ਨੇ ਕਹਿਣਾ ਤਾਂ ਇਹ ਚਾਹੀਦਾ Supreme Court ਨੂੰ, ਮੈਂ ਪਹਿਲਾਂ ਵੀ ਕਿਹਾ ਸੀ ਕਿ ਭਾਰਤੀ ਸੰਵਿਧਾਨ ਦੀ ਇੱਕ ਧਾਰਾ 142 ਹੈ ਜਿਹੜੀ Supreme Court ਨੂੰ ਇੰਨੀਆਂ ਤਾਕਤਾਂ ਦਿੰਦੀ ਹੈ ਕਿ ਜੇ ਕਾਨੂੰਨ ਨਾ ਵੀ ਇਜਾਜ਼ਤ ਦਿੰਦਾ ਹੋਵੇ, ਕੋਈ ਕਾਇਦਾ ਕਾਨੂੰਨ ਨਾ ਹੋਵੇ ਤਾਂ ਪਬਲਿਕ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆ Supreme Court ਕੋਈ ਵੀ ਫੈਸਲਾ ਸੁਣਾ ਸਕਦੀ ਹੈ। ਪਰ ਅਯੁੱਧਿਆ ਵਾਲੇ ਮੰਦਿਰ ਦੇ ਮਾਮਲੇ 'ਚ ਉਹਨਾਂ ਨੇ ਫੈਸਲਾ ਸੁਣਾਇਆ, ਆਪਣੇ ਫੈਸਲੇ ਦੇ ਵਿੱਚ ਇਹ ਲਿਖਿਆ ਹੋਇਆ ਕਿ ਅਸੀਂ ਲੋਕਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਜਿਹੜੀ ਹੈ ਮਸਜਿਦ ਵਾਲੀ ਜਗ੍ਹਾ ਇਹ ਮੰਦਿਰ ਨੂੰ ਤਬਦੀਲ ਕਰਦੇ, ਇਹ ਗੱਲ ਕਹਿਤੀ ਸੀ। ਫਿਰ Dallewal ਸਾਹਿਬ ਦੀ ਜਾਨ ਬਚਾਉਣ ਵਾਸਤੇ ਇਹ ਗੱਲ ਕਿਉਂ ਨਹੀਂ ਕੀਤੀ ਜਾ ਸਕਦੀ? ਉਹਨਾਂ ਦੀ ਜਾਨ ਨਾਲੋਂ ਵੀ ਵੱਡੀ ਗੱਲ ਇਹ ਹੈ ਕਿ ਪ੍ਰਦੇਸ਼ ਦੇ ਪ੍ਰਧਾਨ ਮੰਤਰੀ ਨੇ ਜਿਹੜਾ ਪ੍ਰੋਮਿਸ ਕੀਤਾ ਸੀ ਲਿਖਤੀ ਰੂਪ ਦੇ ਵਿੱਚ ਜਿਹੜਾ ਭਾਰਤ ਸਰਕਾਰ ਨੇ ਕਿਸਾਨਾਂ ਨਾਲ ਇਹ ਵਾਅਦਾ ਕੀਤਾ ਸੀ ਕਿ ਜੀ ਅਸੀਂ ਜਿਹੜੀ ਹੈ ਘੱਟੋ ਘੱਟ ਖਰੀਦ ਮੁੱਲ ਜਿਹਨੂੰ ਆਪਾਂ MSP ਕਹਿ ਦਿੰਦੇ ਹਾਂ ਉਹ ਯਕੀਨੀ ਬਣਾਵਾਂਗੇ, ਪਰ ਉਹ ਲੋਕਾਂ ਨੂੰ ਮਿਲੇ ਇਹਦੀ ਅਸੀਂ ਕਾਨੂੰਨੀ ਤੌਰ ਦੇ ਉੱਤੇ ਪ੍ਰਬੰਧ ਕਰਾਂਗੇ, ਉਹਨੂੰ ਜਿਹੜਾ ਹੈਗਾ ਲੀਗਲ ਜਿਹੜਾ ਹੈਗਾ ਰੂਪ ਦਿੱਤਾ ਜਾਊਗਾ, ਕਾਨੂੰਨ ਦੇ ਮੁਤਾਬਕ ਦਿੱਤਾ ਜਾਊ।
ਜੀ,
ਉਹ ਕਿਉਂ ਨਹੀਂ ਕੀਤਾ ਜਾ ਰਿਹਾ? ਉਸ ਪਾਸੇ ਨੂੰ ਇਹ Supreme Court ਵਾਲੀ ਬਿਲਕੁਲ ਨਹੀਂ ਕਹਿੰਦੀ। ਪਰ ਇੱਕ ਗੱਲ ਮੈਂ ਅਗਲੀ ਕਹਿਣੀ ਚਾਹੁੰਦਾ ਕਿ ਉਹ ਇਹ ਹੈ ਕਿ ਜਿੰਨੀ ਦੇਰ ਤੱਕ ਸਮੁੱਚੀਆਂ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਇਕੱਠਿਆਂ ਹੋ ਕੇ ਲੜਾਈ ਨਹੀਂ ਵਿੱਢਦੇ, ਉਨੀ ਦੇਰ ਤੱਕ ਜਿਹੜੀ ਹੈਗੀ ਭਾਰਤ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਣੀ।
ਜੀ।
ਜੱਸੀ ਸਾਹਿਬ, ਇਹ ਵੀ ਦੇਖਣ ਵਾਲੀ ਗੱਲ ਹੈ ਵੀ ਤੁਸੀਂ ਬਦਕਿਸਮਤੀ ਦੇਖੋ ਪੰਜਾਬ ਨੂੰ ਕਮਜ਼ੋਰ ਕਿਵੇਂ ਕੀਤਾ ਜਾ ਰਿਹਾ।
ਬਿਲਕੁਲ ਜੀ, ਬਿਲਕੁਲ।
ਜੋ ਕੁਝ ਕਿਸਾਨ ਜਥੇਬੰਦੀਆਂ ਦੇ ਵਿੱਚ ਹੋ ਰਿਹਾ ਉਹਨੂੰ ਵੀ ਜੋੜ ਲਓ, ਜੋ ਕੁਝ ਸਿੱਖ ਜਥੇਬੰਦੀਆਂ 'ਚ ਹੋ ਰਿਹਾ ਉਹਨੂੰ ਵੀ ਦੇਖ ਲਓ। ਇਹ ਉਹ ਲੱਗਦਾ ਕਿ ਅਸੀਂ ਇੱਕ ਦੂਜੇ ਨਾਲ ਇੰਨਾ ਉਲਝ ਗਏ ਹਾਂ ਜਾਂ ਸਾਨੂੰ ਇੰਨਾ ਇੱਕ ਦੂਜੇ ਨੂੰ ਉਲਝਾ ਦਿੱਤਾ ਕਿ ਇਹਦੇ ਚੋਂ ਸਾਨੂੰ ਤਾਂ ਕੁਝ ਲੱਭਣਾ ਨਹੀਂ, ਫਾਇਦਾ ਕੇਂਦਰ ਸਰਕਾਰ ਨੂੰ ਹੋ ਰਿਹਾ।
ਔਰ ਇਹ ਗੱਲ ਜਿਹੜੀ ਹੈਗੀ ਰਕੇਸ਼ ਟਿਕੈਤ ਨੇ ਵੀ ਕਹਿਤੀ ਸੀ ਕਿ ਜਿਹੜਾ ਮੋਰਚਾ ਆ ਬੇਲੋੜਾ ਮੋਰਚਾ ਲੱਗਿਆ, ਇਸ ਮੋਰਚੇ ਦੇ ਨਾਲ ਕੇਂਦਰ ਸਰਕਾਰ ਮਜ਼ਬੂਤ ਹੋ ਰਹੀ ਹੈ, ਉਹਦੇ ਹੱਥ ਮਜ਼ਬੂਤ ਹੁੰਦੇ, ਸਾਡੇ ਤਾਂ ਹੱਥ ਪੱਲੇ ਕੁਝ ਨਹੀਂ ਪੈਂਦਾ।
ਬਿਲਕੁਲ ਜੀ ਜੀ।
ਇਧਰ ਸੋਚਣ ਦੀ ਗੱਲ ਹੈ ਕਿ ਜਿਹੜਾ ਠੀਕ ਹੈ ਜਜ਼ਬਾਤ ਹੁੰਦੇ ਆਪੋ ਆਪਣੇ, ਸਾਡੀਆਂ ਵੀ ਹਮਦਰਦੀਆਂ Dallewal ਸਾਹਿਬ ਦੇ ਨਾਲ ਹੈ, ਪਰ Dallewal ਸਾਹਿਬ ਤੇ ਉਹਨਾਂ ਦੇ ਸਾਥੀਆਂ ਨੂੰ ਇਹ ਸੋਚਣਾ ਚਾਹੀਦਾ ਕਿ ਸਾਡੇ ਨਾਲ ਕੁਝ ਅਜਿਹੀਆਂ ਸ਼ਕਤੀਆਂ ਵੀ ਜੁੜੀਆਂ ਹੋਈਆਂ ਜਿਹੜੀਆਂ ਸ਼ਕਤੀਆਂ ਇਸ ਅੰਦੋਲਨ ਨੂੰ ਕਿਸੇ ਹੋਰ ਦਿਸ਼ਾ 'ਚ ਲੈ ਕੇ ਜਾ ਰਹੀਆਂ ਉਹ ਉਹਨਾਂ ਨੂੰ ਕਿਸਾਨੀ ਮੰਗਾਂ ਦੇ ਨਾਲੋਂ ਕੋਈ ਗੁੱਝੇ ਸਿਆਸੀ ਹਿੱਤ ਹੈ ਜਿਨ੍ਹਾਂ ਦੀ ਪੂਰਤੀ ਉਹ ਕਰ ਰਹੇ, ਉਹਨਾਂ ਤੋਂ ਸੁਚੇਤ ਹੋਣਾ ਚਾਹੀਦਾ ਜੀ।
ਜੀ।